ਸੀ, ਉਹ ਆਲੇ ਦੁਆਲੇ ਦੇਖਣ ਲੱਗਿਆ ਵੀ ਕੋਈ ਸ਼ਰਾਰਤੀ ਆ, ਵੀ ਕਦੇ ਦਰਖਤ ਥੋੜ੍ਹੀ ਬੋਲਦੇ ਹੁੰਦੇ ਨੇ। ਤੇ ਉਹਨੇ ਉਹਦੇ ਕਹਿਣ ਤੋਂ ਦੂਜਾ ਕੁਹਾੜਾ ਫੇਰ ਮਾਰਿਆ। ਕਹਿੰਦਾ ਵੀ ਮੈਂ ਤੈਨੂੰ ਇੱਥੇ ਹੀ ਖੜ੍ਹਾ ਮੈਂ, ਤੂੰ ਅੱਜ ਤੋਂ ਚੌਥੇ ਦਿਨ ਮੈਨੂੰ ਵੱਢ ਲਈਂ। ਉਹਨੇ ਇਹ ਸੁਣ ਕੇ ਲੱਕੜਹਾਰਾ ਕਹਿੰਦਾ, ਚੱਲ ਚੌਥਾ ਦਿਨ ਵੀ ਆਇਆ। ਚੌਥੇ ਦਿਨ ਕੀ ਦੇਖਦਾ ਲੱਕੜਹਾਰਾ, ਇੱਕ ਫਕੀਰ ਆਉਂਦਾ। ਫਕੀਰ ਆਇਆ ਤੇ ਜਿਹੜਾ ਬਿਰਛ ਸੀ, ਉਹਨਾਂ ਨੇ ਆਪਸ ਵਿੱਚ ਕੋਈ ਗੱਲ ਕੀਤੀ, ਫਕੀਰ ਨੇ ਉਹਦੇ ਨਾਲ ਕੰਨ ਲਾਇਆ ਤੇ ਜਿਹੜਾ ਬਿਰਛ ਸੀ, ਬਿਰਛ ਵਿੱਚੋਂ ਇੱਕ ਆਤਮਾ ਨਿਕਲੀ ਇਨਸਾਨ ਦੀ ਤੇ ਨਾਲ ਦੇ ਪਿੰਡ ਬੰਨੀ ਨੂੰ ਤੁਰ ਗਈ। ਨਾਲ ਦੇ ਪਿੰਡ ਬੰਨੀਓਂ ਕੀ ਲੈ ਕੇ ਆਉਂਦੀ ਆ ਉਹ ਆਤਮਾ? ਇੱਕ ਪ੍ਰਸ਼ਾਦਾ ਸਾਧੂ ਵਾਸਤੇ। ਸਾਧੂ ਨੂੰ ਆਤਮਾ ਜੋ ਬਿਰਛ ਵਿੱਚੋਂ ਨਿਕਲੀ ਆ ਤੇ ਸਾਧੂ ਨੂੰ ਪ੍ਰਸ਼ਾਦਾ ਛਕਾਇਆ ਤੇ ਜਲ ਪਾਣੀ ਛਕਾਇਆ ਤੇ ਛਕਾਉਣ ਤੋਂ ਬਾਅਦ ਸਾਧੂ ਨੇ ਉਸ ਬਿਰਛ ਥੱਲੇ ਪੈ ਕੇ ਆਰਾਮ ਕੀਤਾ। ਆਰਾਮ ਤੋਂ ਬਾਅਦ ਸਾਧੂ ਉੱਥੋਂ ਚਲਿਆ ਗਿਆ ਤੇ ਲੱਕੜਹਾਰਾ ਸਾਰਾ ਕੌਤਕ ਦੇਖਦਾ ਰਿਹਾ। ਤੇ ਫਿਰ ਲੱਕੜਹਾਰੇ ਨੂੰ ਉਹ ਬਿਰਛ ਫੇਰ ਬੋਲ ਕੇ ਕਹਿੰਦਾ, ਭਰਾਵਾ ਚੱਕ ਕੁਹਾੜਾ, ਹੁਣ ਮੈਨੂੰ ਵੱਢ ਲਾ। ਉਹ ਕਹਿੰਦਾ, ਤੂੰ ਉੱਦਣ ਮੈਨੂੰ ਰੋਕਿਆ, ਹੁਣ ਤੂੰ ਮੈਨੂੰ ਕਹਿੰਦਾ ਵੱਢ ਲਾ, ਹੁਣ ਮੇਰਾ ਤੇਰੇ ਤੇ ਕੁਹਾੜਾ ਨਹੀਂ ਚੱਲਦਾ। ਮਨ ਤਾਂ ਮੇਰਾ ਵੀ ਭਰਦਾ। ਅਸੀਂ ਪਤਾ ਨਹੀਂ ਇੰਨੇ ਕਿੰਨੀਆਂ ਕੁ ਆਤਮਾਵਾਂ ਨੂੰ ਰੋਜ਼ ਵੱਢਦੇ ਹਾਂ। ਜਿਹੜੇ ਦਰਖਤ ਨੇ, ਇਹਨਾਂ ਸਾਰਿਆਂ ਦੇ ਵਿੱਚ ਆਤਮਾ ਹਜੇ ਵੀ ਸਮਝੋ, ਕੁਛ ਨਾ ਕੁਛ ਹੱਥ ਅਕਲ ਨੂੰ ਮਾਰੋ। ਜਦੋਂ ਅਸੀਂ ਇੱਕ ਆਤਮਾ ਖਤਮ ਕਰਦੇ ਹਾਂ ਤਾਂ ਲੱਖਾਂ ਆਤਮਾ ਖਤਮ ਹੁੰਦੀਆਂ ਨੇ, ਲੱਖਾਂ ਆਤਮਾ ਨੂੰ ਆਕਸੀਜਨ ਦਿੰਦੇ ਨੇ। ਇਹ ਦੇਖੋ, ਇਸ ਵੀਡੀਓ ਨੂੰ ਜੇ ਤੁਹਾਨੂੰ ਚੰਗੀ ਲੱਗੇ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।